ਪਟਿਆਲਾ ਵਿਖੇ ਅੱਜ ਰਾਜ ਪੱਧਰੀ ਜਿਹੜਾ ਹੈਗਾ ਸਮਾਗਮ ਮਨਾਇਆ ਗਿਆ ਹੈ ਤੇ ਸਰ, ਸਾਡੇ ਨਾਲ ਵਿਧਾਇਕ ਦੇਵ ਮਾਨ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਰਾਜ ਪੱਧਰੀ ਸਮਾਗਮ ਮਨਾਇਆ ਗਿਆ, ਕਿਸਾਨਾਂ ਨੂੰ ਲੈ ਕੇ ਸਨਮਾਨਿਤ ਵੀ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਹਾਂ, ਬਿਲਕੁਲ ਜੀ, ਪਟਿਆਲਾ ਥਾਪਰ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡਾ ਸਮਾਗਮ ਰੱਖਿਆ ਗਿਆ, ਉਹ ਕਿਸਾਨਾਂ ਦੇ ਮਾਨ ਸਨਮਾਨ ਲਈ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਔਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਭਰਾ ਆਏ ਵੀ ਸੀਗੇ। ਡੀਸੀ ਪਟਿਆਲਾ ਉਹਨਾਂ ਵੱਲੋਂ ਬਹੁਤ ਅੱਛਾ ਪ੍ਰੋਗਰਾਮ ਆਯੋਜਨ ਕੀਤਾ ਗਿਆ। ਪੂਰੇ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਅੱਛੇ ਕਿਸਾਨ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਉਹਨਾਂ ਦਾ ਬਕਾਇਦਾ ਸਟੇਜ ਤੇ ਬੁਲਾ ਕੇ ਸਨਮਾਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਬੱਚੇ ਵੀ ਸ਼ਾਮਲ ਹੋਏ, ਉਹਨਾਂ ਦਾ ਵੀ ਲੈਕਚਰ ਹੋਇਆ ਤੇ ਬੱਚਿਆਂ ਨੇ ਆਪਣੇ ਵਿਚਾਰ ਵੀ ਰੱਖੇ ਆ। ਸੋ ਸਾਨੂੰ ਜ਼ਰੂਰਤ ਹੈ ਜੀ ਕੁਦਰਤ ਬਚਾਉਣ ਦੀ। ਜੇ ਆਪਾਂ ਨਹੀਂ ਕੁਦਰਤ ਬਚਾਵਾਂਗੇ ਨਾ ਜੀ, ਜੇ ਆਪਾਂ ਖਿਲਵਾੜ ਕਰਾਂਗੇ ਕੁਦਰਤ ਦਾ, ਤਾਂ ਆਪਣੇ ਅੱਗੇ ਮੌਤ ਖੜੀ ਹੈ ਜੀ, ਆਪਣੀ ਆਉਣ ਵਾਲੀ ਪੀੜ੍ਹੀਆਂ ਦੇ ਅੱਗੇ ਮੌਤ ਖੜੀ ਹੈ। ਇਸ ਕਰਕੇ ਆਪਾਂ ਕੋਈ ਇਸ ਕਰਕੇ ਵੀ ਸਰਕਾਰਾਂ ਦਾ ਕੰਮ ਨਹੀਂ ਹੈ ਜੀ, ਇਹ ਸਰਕਾਰ ਦਾ ਕੰਮ ਨਹੀਂ ਹੈ। ਬਾਬੇ ਨਾਨਕ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਬਾਬੇ ਦੀ ਬਾਣੀ 'ਚ ਕਿਹਾ, ਬਾਬੇ ਨੇ ਕਿਹਾ ਜੀ, ਉਹ ਇਸ ਕਰਕੇ ਕਿਹਾ ਕਿਉਂਕਿ ਕੁਦਰਤ ਜੇ ਬਚੇਗੀ ਤਾਂ ਇਨਸਾਨ ਬਚੇਗਾ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ, ਹੁਣ ਤਾਂ ਸਰਕਾਰ ਵੀ ਸਬਸਿਡੀਆਂ ਦੇ ਰਹੀ ਹੈ ਜੀ, ਹੁਣ ਤਾਂ ਪਰਾਲੀ ਤੋਂ ਬਿਜਲੀ ਬਣਨ ਲੱਗ ਗਈ ਹੈ, ਉਹ 'ਚ ਵੀ ਪੈਸੇ ਬਣਦੇ ਨੇ, ਔਰ ਐਸੇ ਐਸੇ ਇੰਸਟਰੂਮੈਂਟ ਆ ਗਏ ਨੇ ਖੇਤੀ ਵਾਸਤੇ ਜਿਹੜੇ ਪਰਾਲੀ ਨੂੰ ਮਿਕਸ ਕਰ ਦਿੰਦੇ ਆ ਉਹਦੇ ਵਿੱਚ, ਉਹਦੇ ਨਾਲ ਤਾਕਤ ਹੋਰ ਬਣਦੀ ਹੈ ਜ਼ਮੀਨ ਦੀ। ਸੋ ਆਪਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਸਹਿਯੋਗ ਕਰੀਏ ਔਰ ਆਪਣੀ ਕੁਦਰਤ ਬਚਾਈਏ ਤਾਂ ਕਿ ਅਸਮਾਨ ਨੀਲਾ ਰਵੇ ਔਰ ਜ਼ਿੰਦਗੀ ਸ਼ਾਨਦਾਰ ਰਵੇ।
ਕਈ ਲੋਕ ਬੂਟੇ ਤੇ ਲਗਾ ਲੈਂਦੇ ਨੇ ਪਰ ਉਹਦੀ ਦੇਖਭਾਲ ਨਹੀਂ ਕਰਦੇ ਹੈਗੇ ਤੇ ਉਹ ਨਾ ਰੱਖ ਰਖਾਅ ਕਰ ਪਾਉਂਦੇ ਨੇ, ਉਸ ਨੂੰ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਗੱਲ ਹੈ ਜੀ, ਕਿ ਨਾ ਦਿਖਾਵਾ ਚੱਲ ਰਿਹਾ ਜੀ ਸੋਸ਼ਲ ਮੀਡੀਆ ਤੇ, ਬੂਟੇ ਪਾ ਕੇ ਫੋਟੋ ਪਾਉਣ ਦਾ ਦਿਖਾਵਾ, ਉਹ ਦਿਖਾਵਾ ਨਹੀਂ। ਆਪਾਂ ਨੂੰ ਸੱਚਾਈ ਦੇ ਵਿੱਚ ਬੂਟਾ ਭਾਵੇਂ ਇੱਕ ਹੀ ਲਾਓ ਜੀ, ਪਰ ਉਹਦੀ ਸਾਂਭ ਸੰਭਾਲ ਕਰੋ। ਬੂਟੇ ਆਪਾਂ ਲਾ ਤੇ ਹਜ਼ਾਰਾਂ ਦੀ ਗਿਣਤੀ 'ਚ, ਬਚਾਇਆ ਆਪਾਂ ਕੋਈ ਵੀ ਨਹੀਂ। ਆਪਾਂ ਅੱਗ ਲਾਤੀ ਉਹਨਾਂ ਨੂੰ, ਜਾਂ ਆਪਾਂ ਕੱਟ ਤੇ, ਜਾਂ ਆਪਾਂ ਉਹਨਾਂ ਦੀ ਕੇਅਰ ਨਹੀਂ ਕੀਤੀ, ਉਹਦਾ ਕੋਈ ਫਾਇਦਾ ਨਹੀਂ। ਜਿੰਨਾ ਵੀ ਕੰਮ ਕਰਨਾ ਹੈ ਜੀ, ਉਹ ਅੱਛੇ ਤਰੀਕੇ ਨਾਲ ਕਰੋ। ਜਿਹੜਾ ਵੀ ਬੂਟਾ ਲਾਉਣਾ ਉਹਦੀ ਸਾਂਭ ਸੰਭਾਲ ਕਰਕੇ ਉਹਨੂੰ ਵੱਡਾ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਪਾਂ ਨਾ ਹੋਏ, ਉਹ ਬੂਟਾ ਤੁਹਾਡੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖੇਗਾ ਔਰ ਹਵਾ ਨੂੰ ਸ਼ੁੱਧ ਰੱਖੇਗਾ, ਆਕਸੀਜਨ ਦੇਵੇਗਾ, ਜ਼ਿੰਦਗੀਆਂ ਉਹਦੇ ਨਾਲ ਅੱਛੀਆਂ ਹੋਣਗੀਆਂ। ਤੇ ਐਸਾ ਸਹਿਯੋਗ ਕਰੋ ਕਿ ਜਿਹੜਾ ਆਉਣ ਵਾਲੇ ਸਮੇਂ ਤੱਕ ਵੀ ਯਾਦ ਰਹੇ।
ਪੈਡੀ ਸੀਜ਼ਨ ਵੀ ਹੈ, ਪੈਡੀ ਸੀਜ਼ਨ ਨੂੰ ਲੈ ਕੇ ਕਿਸਾਨਾਂ ਨੂੰ ਕੀ ਕਹਿਣਾ?
ਬਿਲਕੁਲ ਜੀ, ਪੂਰੀ ਤਿਆਰੀ ਹੈ ਸਰਕਾਰ ਵੱਲੋਂ, ਮੰਡੀਆਂ ਦੇ ਵਿੱਚ ਪੂਰੀ ਤਿਆਰੀ ਹੈ। ਕਿਸਾਨ ਦੀ ਫਸਲ ਅੱਛੀ ਹੋਵੇ, ਕਿਸਾਨ ਦੇ ਘਰੇ ਰੌਣਕ ਆਵੇ, ਚਾਰ ਪੈਸੇ ਆਉਣ, ਕਿਸਾਨ ਜਿਹੜਾ ਜੀ ਹਮੇਸ਼ਾ ਖੁਸ਼ ਰਵੇ, ਤੇ ਉਹਦੇ ਵਾਸਤੇ ਪੂਰੀਆਂ ਤਿਆਰੀਆਂ ਨੇ। ਔਰ ਬਾਕੀ ਕੁਦਰਤ ਤੇ ਜਿਹੜਾ ਸਾਰਾ ਕੁਝ ਡਿਪੈਂਡ ਹੈ, ਸੱਚੇ ਪਾਤਸ਼ਾਹ ਕਿਰਪਾ ਕਰੇ ਫਸਲ ਅੱਛੀ ਹੋਵੇ।
ਮੀਂਹ ਕਣੀ ਤੋਂ ਬਚਾਅ ਰਹੇ ਔਰ ਉਹਦੀ ਪੂਰੀ ਤਿਆਰੀ ਹੈ ਜੀ, ਕਿਸਾਨ ਭਰਾ ਸਹਿਯੋਗ ਕਰਨ ਵਿੱਚ।
ਸੋ ਇਸ ਨੂੰ ਵਿਧਾਇਕ ਦੇਵਮਾਨ ਜੀ ਜਿਹੜੇ ਇੱਥੇ ਪਹੁੰਚੇ, ਰਾਜ ਪੱਧਰੀ ਜਿਹੜਾ ਹੈਗਾ ਕਿ ਸਮਾਗਮ ਮਨਾਇਆ ਗਿਆ ਤੇ ਵਾਯੂ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਤੇ ਕਿਸਾਨਾਂ ਨੂੰ ਜਿਹੜਾ ਹੈਗਾ ਪਰਾਲੀ ਨੂੰ ਨਾ ਜਲਾਉਣ ਦੇ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪਟਿਆਲਾ ਤੋਂ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।